ਮੈਂ ਪਿੰਡ ਸੰਗਰ ਦੀ ਰਹਿਣ ਵਾਲੀ ਆ, ਮੇਰਾ ਨਾਮ ਅਨੂ ਹੈ, ਮੈਂ ਪਾਸਟਰ ਜੈਕਬ ਜੀ ਦੀ ਵਾਈਫ ਹਾਂ। ਤੇ ਜੋ ਵੀ ਘਟਨਾ ਵਾਪਰੀ ਆ ਕਿ ਭੂਤ ਕੱਢਣ ਦੇ ਕਰਕੇ ਇੱਕ ਵਿਅਕਤੀ ਦੀ ਡੈਥ ਹੋ ਗਈ ਆ, ਤੇ ਉਹਨਾਂ ਨੇ ਹੀ ਮਤਲਬ ਪਾਸਟਰ ਜੀ ਉਹਨਾਂ ਨੂੰ ਫੋਨ ਕਰਕੇ ਬੁਲਾਇਆ ਸੀ, ਇਹਦੀ ਪਤਨੀ ਨੇ ਹੀ, ਕਿ ਮਤਲਬ ਪਾਸਟਰ ਜੀ ਸਾਡੇ ਘਰੇ ਕੀ ਕਰ ਜਾਓ, ਪ੍ਰੇਅਰ ਕਰਕੇ ਜਾਓ। ਸ਼ਮੂਏਲ ਦੀ ਪਤਨੀ ਫੋਨ ਕਰਨ ਡਈ ਸੀ ਬਾਰ-ਬਾਰ ਕਿ ਮੇਰਾ ਘਰ ਵਾਲਾ ਜ਼ਿਆਦਾ ਨਹੀਂ ਠੀਕ, ਜ਼ਿਆਦਾ ਬਿਮਾਰ ਆ, ਕਿ ਪਾਸਟਰ ਜੀ ਤੁਸੀਂ ਆਣ ਕੇ ਕੀ ਕਰ ਜਾਓ, ਸਾਡੇ ਪ੍ਰੇਅਰ ਕਰ ਜਾਓ। ਪਰ ਪਾਸਟਰ ਜੀ ਬਿਜੀ ਸੀ ਕਨਵੈਨਸ਼ਨ ਦੇ ਕਰਕੇ, 30 ਤਰੀਕ ਤੇ ਸਾਡੀ ਕਨਵੈਨਸ਼ਨ ਸੀ। ਪਾਸਟਰ ਜੀ ਉਹਨਾਂ ਨੇ ਉਹ ਉਸ ਜਗ੍ਹਾ ਤੇ ਹੀ ਮਤਲਬ ਸੇਵਾਦਾਰ ਸਾਡੇ ਪੋਸਟਰ ਲਾ ਰਹੇ ਸੀ ਤੇ ਉਹਨਾਂ ਨੇ ਮਤਲਬ ਉਹਨਾਂ ਨੂੰ ਪਾਸਟਰ ਜੀ ਉਹਨਾਂ ਨੇ ਕਿਹਾ ਕਿ ਤੁਸੀਂ ਉਹਨਾਂ ਘਰੇ ਕੀ ਕਰ ਜਾਓ, ਪ੍ਰੇਅਰ ਕਰ ਜਾਓ। ਜਦੋਂ ਉਹ ਤਿੰਨੇ ਜਾਣੇ ਮਤਲਬ ਉਹਨਾਂ ਕੇ ਘਰ ਸੇਵਾਦਾਰ ਪ੍ਰੇਅਰ ਕਰਨ ਗਏ ਤੇ ਉਹ ਉਹਨਾਂ ਦੇ ਵੀ ਹੱਥੀਂ ਪੈ ਗਿਆ। ਫਿਰ ਦੁਬਾਰਾ ਉਹਨਾਂ ਨੇ ਆਪਾਂ ਕਿੱਥੋਂ ਮਤਲਬ ਆਪਣੇ ਘਰ ਦਾ ਖਰਚਾ ਚਲਾਵਾਂਗੇ? ਉਹਦੀ ਘਰ ਦੀ ਨੇ ਹੀ ਫੋਨ ਕਰਕੇ ਮਤਲਬ ਉਹਨਾਂ ਨੂੰ ਪਾਸਟਰ ਜੀ ਨੂੰ ਕਿਹਾ ਕਿ ਤੁਸੀਂ ਪਾਸਟਰ ਜੀ ਆਪ ਆਓ, ਪ੍ਰੇਅਰ ਕਰਕੇ ਜਾਓ ਸਾਡੇ ਘਰੇ। ਜਦੋਂ ਪਾਸਟਰ ਜੀ ਹੁਣੀ ਵੀ ਪ੍ਰੇਅਰ ਕਰਨ ਗਏ ਤੇ ਮਤਲਬ ਆਪਣੀ ਘਰ ਦੀ ਨੂੰ ਮਾਰ ਕਟਾਈ ਕਰ ਰਿਹਾ ਸੀ ਤੇ ਜਿਹੜੇ ਉਹਦੇ ਮਤਲਬ ਗਲ ਦੇ ਉੱਤੇ ਨਿਸ਼ਾਨ ਆ, ਉਹਨਾਂ ਨੇ ਦੰਦੀਆਂ ਵੱਢੀਆਂ ਸੀ ਉਹਦੇ ਘਰ ਵਾਲੇ ਨੇ ਹੀ, ਤੇ ਮਤਲਬ ਉਹਨੂੰ ਵੀ ਪਾਸਟਰ ਜੀ ਉਹਨਾਂ ਨੇ ਬਚਾਇਆ ਤੇ ਪਾਸਟਰ ਜੀ ਹੁਣੀ ਪ੍ਰੇਅਰ ਕਰਕੇ ਤੇ ਵਾਪਸ ਘਰੇ ਆ ਗਿਆ। ਤੇ ਇਹ ਸਾਰਾ ਸਾਰਾ ਝੂਠ ਹੀ ਪਾਸਟਰ ਜੀ ਦੇ ਉੱਤੇ ਇਲਜ਼ਾਮ ਲਾਇਆ ਜਾ ਰਿਹਾ ਵਾ ਤੇ ਇਹ ਪਾਸਟਰ ਜੀ ਨਾਲ ਧੱਕਾ ਕਰ ਰਹੇ ਆ। ਸਾਡੇ ਨਾਲ ਉਹਨਾਂ ਦੀ ਕੋਈ ਵੀ ਦੁਸ਼ਮਣੀ ਨਹੀਂ ਸੀ ਜਾਂ ਉਹਨਾਂ ਦੀ ਸਾਡੇ ਨਾਲ ਹੀ, ਪਰ ਇਹ ਕਿ ਉਹਨਾਂ ਨੇ ਮਤਲਬ ਇਹ ਕਿ ਕੋਈ ਫਸਾਇਆ ਜਾ ਰਿਹਾ ਕਿਸੇ ਦੇ ਕਹਿਣ ਤੇ, ਮਤਲਬ ਇਹ ਉਹਨਾਂ ਨੇ ਕੰਮ ਕੀਤਾ ਵਾ। ਬਾਰ-ਬਾਰ ਹੀ ਮਤਲਬ ਕਿਹਾ ਜਾ ਰਿਹਾ ਵਾ ਸ਼ਮੂਏਲ ਦੇ ਉਹਨਾਂ ਦੇ ਪਰਿਵਾਰ ਵੱਲੋਂ ਵੀ ਸਾਡੇ ਘਰ ਵਾਲੇ ਮਤਲਬ ਕਿੱਥੋਂ ਰੋਟੀ ਖਾਣਗੇ, ਤੇ ਉਹਨਾਂ ਦਾ ਘਰ ਬਰਬਾਦ ਨਹੀਂ ਹੋਇਆ, ਘਰ ਮੇਰਾ ਵੀ ਬਰਬਾਦ ਉਹ ਕਰ ਰਹੇ ਆ। ਵੀ ਆਪਾਂ ਵੀ ਮੇਰੇ ਵੀ ਛੋਟੇ ਛੋਟੇ ਬੱਚੇ, ਮੇਰੀ ਇੱਕ ਬੇਟੀ ਆ, ਇੱਕ ਬੇਟਾ ਵਾ, ਤੇ ਆਪਾਂ ਵੀ ਮਤਲਬ ਕਿੱਥੋਂ ਮਤਲਬ ਰੋਟੀ ਖਾਵਾਂਗੇ। ਤੇ ਮਤਲਬ ਸਾਡੇ ਮਤਲਬ ਇਹ ਨਗਰ ਵਾਲਿਆਂ ਨੂੰ, ਸਰਪੰਚਾਂ ਨੂੰ ਮਤਲਬ ਪੁੱਛਿਆ ਜਾਏ ਕਿ ਪਾਸਟਰ ਜੀ ਹੁਣੀ ਕਿੱਦਾਂ ਦੇ ਇਨਸਾਨ ਆ, ਉਹ ਇੱਕ ਨੇਕ ਇਨਸਾਨ ਆ। ਅਸੀਂ ਪਰਮੇਸ਼ਵਰ ਦਾ ਕੰਮ ਕਰ ਰਹੇ ਆ ਤੇ ਅਸੀਂ ਕੋਈ ਕਦੇ ਵੀ ਪਾਸਟਰ ਜੀ ਉਹਨਾਂ ਨੇ ਕਦੇ ਵੀ ਕਿਸੇ ਨੂੰ ਕੁਛ ਨਹੀਂ ਕਿਹਾ। ਸਾਨੂੰ ਇਨਸਾਫ ਦਿੱਤਾ ਜਾਵੇ।